ਸਤਿ ਸ਼੍ਰੀ ਅਕਾਲ, ਆਪ ਜੀ ਦਾ ਸਵਾਗਤ ਹੈ Haryana Today ਚੌਵੀ ਤੇ। ਮੇਰੇ ਨਾਲ ਅੱਜ ਖਾਸ ਮਹਿਮਾਨ, ਜਿਨ੍ਹਾਂ ਨੇ ਆਪਣੇ ਬਚਪਨ ਤੋਂ ਹੀ ਬੜੀ ਸ਼ਿੱਦਤ ਦੇ ਨਾਲ ਇੱਕ ਸੰਘਰਸ਼ ਭਰਿਆ ਜੀਵਨ ਜਿਹੜਾ ਸ਼ੁਰੂਆਤ ਕੀਤੀ ਤੇ ਆਮ ਇਨਸਾਨ ਦੇ ਨਾਲ ਕਿੱਦਾਂ ਦੀਆਂ ਜਿਹੜੀਆਂ ਪੇਸ਼ ਦਿੱਕਤਾਂ ਆਉਂਦੀਆਂ ਸਾਰੇ ਜੀਵਨ ਦੇ ਵਿੱਚ ਔਰ ਸੰਘਰਸ਼ ਕਰਦਾ ਹੈ, ਉਹਨਾਂ ਵਿੱਚੋਂ ਲੰਘ ਕੇ ਉਹਨਾਂ ਨੇ ਅੱਜ ਉਹ ਜਿਸ ਮੁਕਾਮ ਤੇ ਪਹੁੰਚੇ ਨੇ, ਸ਼ਾਇਦ ਉਹਨਾਂ ਦਾ ਨਾਮ ਕਿਸੇ ਦੀ ਪਹਿਚਾਣ ਦਾ ਮੁਹਤਾਜ ਨਹੀਂ ਹੈ। ਜੀ ਹਾਂ, ਮੇਰਾ ਜ਼ਿਕਰ ਯਾਦਵਿੰਦਰ ਸਿੰਘ ਕਲੌਲੀ ਜੀ ਦੇ ਨਾਲ ਹੈ, ਜਿਨ੍ਹਾਂ ਨੇ ਭਾਈ ਮੰਨਾ ਸਿੰਘ ਦੇ ਨਾਲ ਰਹਿ ਕੇ ਜ਼ਿੰਦਗੀ ਦੀਆਂ ਉਹ ਬਰੂਹਾਂ ਨੂੰ ਲੰਘਿਆ ਹੈ, ਪਾਰ ਕੀਤਾ ਹੈ। ਉਹਨਾਂ ਵੱਲੋਂ ਲਿਖੀ ਇੱਕ ਕਿਤਾਬ ਦੇ ਉੱਤੇ ਵੀ ਅਸੀਂ ਚਰਚਾ ਕਰਾਂਗੇ ਤੇ ਆਉਣ ਵਾਲੀ ਵੀ ਇੱਕ ਕਿਤਾਬ ਜਿਹੜੀ ਉਹਨਾਂ ਦੀ ਬਹੁਤ ਜਲਦੀ ਮਾਰਕੀਟ ਵਿੱਚ ਆਉਣ ਵਾਲੀ ਹੈ ਤੇ ਹੋਰ ਵੀ ਉਹਨਾਂ ਦੇ ਨਾਲ ਅੱਜ ਅਸੀਂ ਸਵਾਲ ਜਵਾਬ ਕਰਾਂਗੇ। ਯਾਦਵਿੰਦਰ ਜੀ, ਸਾਡੇ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕਾਬਿਲ ਸਮਝਿਆ, ਯਾਦ ਕੀਤਾ। ਭਾਟੀਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਇਸ ਚੈਨਲ ਨੂੰ ਦੇਖਣ ਵਾਲੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਇਸ ਚੈਨਲ ਵਾਸਤੇ, ਇਸ ਬ੍ਰੌਡਕਾਸਟਿੰਗ ਵਾਸਤੇ ਬਹੁਤ ਕੀਮਤੀ ਸਮਾਂ ਦਿੱਤਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਯਾਦਵਿੰਦਰ ਜੀ, ਅਹ ਸਾਡੇ ਦਰਸ਼ਕਾਂ ਨੂੰ ਤੁਸੀਂ ਇਹ ਦੱਸੋ ਕਿ ਵੀ ਕਿਸ ਤਰ੍ਹਾਂ ਤੁਸੀਂ ਭਾਈ ਮੰਨਾ ਸਿੰਘ ਜੀ ਦੇ ਨਾਲ ਤੁਹਾਡਾ ਸੰਪਰਕ ਹੋਇਆ ਔਰ ਕਿਸ ਤਰ੍ਹਾਂ ਤੁਸੀਂ ਆਪਣੇ ਇਸ ਚੁਣੌਤੀ ਭਰੀ ਜਿਹੜੀ ਜ਼ਿੰਦਗੀ ਨੂੰ ਚੈਲੰਜ ਜਿਹੜਾ ਕਬੂਲ ਕੀਤਾ ਔਰ ਤੁਸੀਂ ਉਹਨੂੰ ਤੁਹਾਡੇ ਨਾਲ ਕਿਸ ਤਰ੍ਹਾਂ ਦੀਆਂ ਔਕੜਾਂ ਜਿਹੜੀਆਂ ਪੇਸ਼ ਆਈਆਂ?
ਭਾਟੀਆ ਜੀ, ਮੈਂ ਜਿਹੜੇ ਇਲਾਕੇ ਤੋਂ ਆਉਂਦਾ, ਮੇਰਾ ਇਲਾਕਾ ਚੰਡੀਗੜ੍ਹ ਦੇ ਨਾਲ ਬਨੂੜ ਕਸਬੇ ਦੇ ਨਾਲ ਪਿੰਡ ਕਲੌਲੀ ਹੈ। ਸਾਡਾ ਸਮੁੱਚਾ ਇਲਾਕਾ ਪੁਆਧੀ ਇਲਾਕਾ ਹੈ ਅਤੇ ਸਾਡੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਕਲਚਰ ਸੀਗਾ ਕਿ ਘੱਟ ਉਪਜਾਊ ਜ਼ਮੀਨਾਂ, ਕੰਮ ਕਰਨ ਨੂੰ ਲੋਕਾਂ ਦੇ ਕੋਲ ਕੋਈ ਜਗ੍ਹਾ ਨਹੀਂ, ਲੋਕ ਮੁੱਢਲੀਆਂ ਸਹੂਲਤਾਂ ਵਾਸਤੇ ਤਰਸਦੇ ਸੀਗੇ। ਅਤੇ ਮੈਂ ਉਸ ਸੰਦਰਭ ਦੇ ਵਿੱਚੋਂ ਜਦੋਂ ਵਿਚਰ ਰਿਹਾ ਸੀ, ਮੈਂ ਨਿੱਕੇ ਹੁੰਦਿਆਂ ਹੀ, ਇਹ ਅੰਦਾਜ਼ਾ ਕਿ ਉੱਨੀ ਸੌ ਨੱਬੇ ਦੇ ਆਸ-ਪਾਸ ਦੂਰਦਰਸ਼ਨ ਜਲੰਧਰ ਤੋਂ ਇੱਕ ਪ੍ਰੋਗਰਾਮ ਆਉਂਦਾ ਹੁੰਦਾ ਸੀ, ਭਾਈ ਮੰਨਾ ਸਿੰਘ।
ਜੀ।
ਅਤੇ ਉਦੋਂ ਮੈਂ ਛੋਟੀ ਕਲਾਸ 'ਚ ਹੀ ਪੜ੍ਹਦਾ ਸੀ ਅਤੇ ਉਹ ਨਾਟਕ ਜਦੋਂ ਅਸੀਂ ਦੂਰਦਰਸ਼ਨ, ਵੈਸੇ ਤਾਂ ਪਹਿਲੇ ਅੰਟੀਨੇ ਦੂਜੇ ਹੁੰਦੇ ਸੀ ਜਿਨ੍ਹਾਂ ਨੂੰ ਛੱਤ ਦੇ ਉੱਤੇ ਚੜ੍ਹ ਕੇ ਪਹਿਲੇ ਘੁਮਾਓ, ਸੈੱਟ ਕਰੋ, ਅਤੇ ਉਹ ਵੇਖਣ ਵਾਸਤੇ ਸਾਨੂੰ ਇੱਕ ਲਾਲਸਾ ਹੁੰਦੀ ਸੀ ਵੀ ਅੱਜ ਇੱਕ ਵਧੀਆ ਨਾਟਕ ਆਉਣਾ ਅਤੇ ਉਹ ਚੋਟੀ ਦੀ ਗੱਲ ਕਰਦਾ, ਟਿਕਾ ਕੇ ਕਰਦਾ ਅਤੇ ਸਮੇਂ ਦੇ ਉੱਪਰ ਲਾਗੂ ਹੋਣ ਵਾਲੀ ਗੱਲ ਕਰਦਾ।
ਅਤੇ ਉਸ ਜਮਾ ਉਸ ਟਾਈਮ ਦੇ ਵਿੱਚ ਉਹਨਾਂ ਦਾ ਇੱਕ ਡਾਇਲੋਗ ਸੀ ਕਿ ਭਾਈ ਮੰਨਾ ਸਿੰਘ, ਇਹਨਾਂ ਲੋਕਾਂ ਨੂੰ ਕਹਿ ਦੇ ਕਿ ਜੇ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਦੋ ਰਸਤੇ ਨੇ, ਜਾਂ ਤਾਂ ਦੱਬੇ ਕੁਚਲੇ ਲੋਕਾਂ ਵਾਂਗੂ ਆਪਣੀ ਜ਼ਿੰਦਗੀ ਜੀਵੋ ਜਾਂ ਉਹਨਾਂ ਨੂੰ ਨਾਲ ਲੈ ਕੇ ਅੱਗੇ ਵਧੋ। ਉਹ ਗੱਲਾਂ ਨਿੱਕੀ ਉਮਰੇ ਮੇਰੇ ਮਨ ਦੇ ਅੰਦਰ ਘਰ ਕਰ ਗਈਆਂ ਸੀ ਅਤੇ ਮੈਂ ਪੜ੍ਹਾਈ ਕਰਦਾ ਕਰਦਾ ਮੈਂ ਪੰਜਵੀਂ ਤੱਕ ਆਪਣੇ ਪਿੰਡ ਦੇ ਸਕੂਲ 'ਚ ਹੀ ਪੜ੍ਹਿਆ ਅਤੇ ਅੱਠਵੀਂ ਕਲਾਸ ਮੈਂ ਮੇਰੇ ਨਾਲ ਹੀ ਪਿੰਡ ਗੀਗੇ ਮਾਜਰਾ ਪਿੰਡ ਹੈ, ਉੱਥੋਂ ਮੈਂ ਅੱਠਵੀਂ ਪਾਸ ਕੀਤੀ ਹੈ। ਅਤੇ ਅੱਠਵੀਂ ਤੋਂ ਬਾਅਦ ਮੈਨੂੰ ਲੱਗਿਆ ਕਿ ਮੈਂ ਇੱਥੇ ਠੀਕ ਨਹੀਂ ਹਾਂ, ਤਾਂ ਦਸਵੀਂ ਕਰਨ ਲਈ ਮੈਂ ਸਰਕਾਰੀ ਹਾਈ ਸਕੂਲ ਹੁਲਕੇ ਚਲਾ ਗਿਆ। ਜਦੋਂ ਮੈਂ ਹੁਲਕੇ ਐਡਮਿਸ਼ਨ ਲਈ ਤਾਂ ਸੱਭਿਆਚਾਰਕ ਮਾਮਲੇ ਵਿਭਾਗ ਵੱਲੋਂ ਗੁਰਸ਼ਰਨ ਭਾਜੀ ਦੀ ਪਹਿਲੀ ਨਾਟਕ ਮੰਡਲੀ ਦੀ ਦਸਤਕ ਉੱਥੇ ਹੋਈ।
ਜੀ।
ਅਤੇ ਮੇਰੇ ਵਾਸਤੇ ਭਾਟੀਆ ਜੀ ਉਹ ਜਿਹੜਾ ਮਾਹੌਲ ਸੀ, ਸਮਾਂ ਸੀ, ਕਿਸੇ ਉਤਸਵ ਤੋਂ ਘੱਟ ਨਹੀਂ ਸੀ ਕਿ ਜਿਸ ਨੂੰ ਮੈਂ ਆਪਣਾ ਅਕੀਦਾ ਮੰਨਦਾ ਸੀ, ਉਹ ਅੱਜ ਮੇਰੇ ਸਾਹਮਣੇ ਆ ਰਿਹਾ।
ਜੀ ਜੀ।
ਅਤੇ ਸਾਡਾ ਇੱਕ ਪੰਜਾਬੀ ਦਾ ਟੀਚਰ ਹੁੰਦਾ ਸੀ ਤਰਲੋਚਨ ਸਿੰਘ ਭਾਟੀਆ ਜੀ, ਉਹ ਵੀ ਤੁਹਾਡੇ ਤੁਹਾਡੀ ਮਤਲਬ ਇਹ ਕਹਿ ਲਓ ਸਮਾਜ ਦੇ ਵਿੱਚੋਂ ਹੈ, ਬੜੇ ਕਾਬਿਲ ਔਰ ਪੰਜਾਬੀ ਮਾਂ ਬੋਲੀ ਲਈ ਇੰਨੇ ਸਿਰੜੀ ਇਨਸਾਨ। ਮੈਂ ਉਹਨਾਂ ਦੇ ਪੈਰੀਂ ਪੈ ਗਿਆ, ਮੈਂ ਕਿਹਾ ਜੀ ਮੈਨੂੰ ਇਹਨਾਂ ਦੇ ਨਾਲ ਮਿਲਵਾਓ। ਅਤੇ ਚਲੋ ਇੱਕ ਸਮਾਗਮ ਦੀ ਵਿਧਾ ਸੀ, ਉਹਨਾਂ ਨੇ ਮੈਨੂੰ ਮਿਲਵਾਇਆ, ਉਹ ਗੱਲਾਂ ਨਹੀਂ ਹੋ ਸਕੀਆਂ। ਉੱਥੋਂ ਮੈਂ ਗੁਰਸ਼ਰਨ ਜੀ ਦੀ ਜਿਹੜੀ ਹੈ ਲਗਨ ਕਹਿ ਲਓ, ਉਹਨਾਂ ਦੇ ਨਾਲ ਨੇੜਤਾ ਮੇਰੀ ਵਧੀ ਅਤੇ ਉਹਨਾਂ ਨੇ ਮੈਨੂੰ ਮਿਲਣ ਦਾ ਸਮਾਂ ਦਿੱਤਾ। ਜੀ।
ਇਹ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਵੀ ਦੂਰਦਰਸ਼ਨ 'ਤੇ ਤੁਸੀਂ ਉਹਨਾਂ ਦੇ ਕੁਛ ਐਪੀਸੋਡ ਦੇਖੇ, ਸੀਰੀਅਲ ਦੇਖੇ ਔਰ ਉਹਨਾਂ ਦੇ ਡਾਇਲੌਗ ਸੁਣੇ, ਜਿਨ੍ਹਾਂ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਉਹਨਾਂ ਵੱਲ ਆਕਰਸ਼ਿਤ ਹੋਏ ਔਰ ਇਸ ਜ਼ਿੰਦਗੀ ਨੂੰ ਅਪਣਾਇਆ।
ਜੀ ਬਿਲਕੁਲ।
ਅਤੇ ਉਸ ਤੋਂ ਬਾਅਦ ਫਿਰ ਕਿਸ ਤਰ੍ਹਾਂ ਤੁਸੀਂ ਅੱਗੇ ਵਧੇ, ਅੱਗੇ ਤੁਹਾਨੂੰ ਕਿਸ ਚੀਜ਼ ਨਾਲ ਤੁਸੀਂ ਰੂਬਰੂ ਹੋਏ ਔਰ ਅੱਜ ਤੁਸੀਂ ਇਸ ਮੁਕਾਮ 'ਤੇ ਪਹੁੰਚੇ?
ਭਾਟੀਆ ਜੀ, ਮੈਂ ਇੱਕ ਚੀਜ਼ ਮਹਿਸੂਸ ਕੀਤੀ ਕਿ ਜਦੋਂ ਅਸੀਂ ਗੁਰਸ਼ਰਨ ਭਾਜੀ ਦਾ ਉਸ ਸਟੇਜ ਦੇ ਉੱਤੇ ਨਾਟਕ ਵੇਖਿਆ ਨਵਾਂ ਜਨਮ, ਇਹ ਕਹਾਣੀਕਾਰ ਸ਼ਾਇਦ ਸਰਮੀਤ ਹੋਰਾਂ ਦੀ ਲਿਖੀ ਕਹਾਣੀ ਹੈ, ਭਾਜੀ ਦਾ ਗੁਰਸ਼ਰਨ ਭਾਜੀ ਦਾ ਲਿਖਿਆ ਇਹ ਨਾਟਕ ਹੈ।
ਜੀ।
ਉਸ ਦੇ ਜਿਹੜੇ ਪਾਤਰ ਸੀ, ਉਹ ਪਾਤਰ ਕਿਸ ਤਰ੍ਹਾਂ ਆਪਣੀ ਗੱਲ ਨੂੰ ਲੋਕਾਂ ਦੇ ਨਾਲ ਜੋੜਦੇ ਸੀ। ਇੱਕ ਇੱਕ ਚਿਹਰਾ ਉਹਨਾਂ ਲੋਕਾਂ ਦਾ ਜਿਹੜਾ ਇੱਕ ਇੱਕ ਚਿਹਰਾ ਸੀ, ਉਹਨਾਂ ਵੱਲ ਇਸ ਤਰ੍ਹਾਂ ਤਰਾਸ਼ਦਾ ਸੀਗਾ ਕਿ ਉਹ ਸਾਡੀ ਹੱਕਾਂ ਦੀ ਗੱਲ ਕਰ ਰਹੇ ਨੇ, ਸਾਡੇ ਵਿੱਚੋਂ ਹੀ ਸਾਡੀ ਨਿੱਜੀ ਗੱਲਾਂ ਨੂੰ ਕਰ ਰਹੇ ਨੇ। ਉਹਨਾਂ ਨਿੱਜੀ ਗੱਲਾਂ ਦੇ ਵਿੱਚ ਸੰਘਰਸ਼ ਦੀ ਰਾਹ ਨੂੰ ਉਹਨਾਂ ਨੇ ਦਿਖਾਇਆ ਅਤੇ ਉਹ ਮੇਰੇ ਲਈ ਬਹੁਤ ਵੱਡੀ ਗੱਲ ਸੀ। ਅਤੇ ਭਾਜੀ ਉਹਨਾਂ ਦੀ ਇਹ ਇਹ ਮਿਲਣੀ ਜਿਹੜੀ ਹੈ ਉੱਥੇ ਸੀਮਿਤ ਨਹੀਂ ਸੀ। ਉੱਨੀ ਸੌ ਤਰਾਨਵੇਂ ਦੇ ਵਿੱਚ ਉਹਨਾਂ ਦੀ ਵਰਕਸ਼ਾਪ ਲੱਗੀ ਸੀ।
ਜੀ ਜੀ।
ਵਰਕਸ਼ਾਪ ਦੇ ਵਿੱਚ ਚੰਡੀਗੜ੍ਹ ਵਰਕਸ਼ਾਪ ਲੱਗੀ ਸੀ। ਉਸ ਵਰਕਸ਼ਾਪ ਦੇ ਵਿੱਚ ਮੇਰੀ ਐਂਟਰੀ ਹੋਈ ਅਤੇ ਉੱਥੋਂ ਭਾਜੀ ਉਹਨਾਂ ਨਾਲ ਮੈਂ ਪੱਕੇ ਤੌਰ 'ਤੇ ਜੁੜ ਗਿਆ ਅਤੇ ਉਹਨਾਂ ਦੀ ਟੀਮ ਦਾ ਮੈਂ ਮੈਂਬਰ ਬਣ ਗਿਆ। ਅਤੇ ਉਸ ਤੋਂ ਬਾਅਦ ਇਹ ਕਹਿ ਲਓ ਮੈਂ ਨਿੱਕੀ ਉਮਰੇ ਜਿਹੜੀ ਆਪਣੀ ਦਹਲੀਜ਼ ਸੀ, ਆਪਣੇ ਘਰ ਦੀ ਦਹਲੀਜ਼ ਸੀ, ਉਹ ਪਾਰ ਕਰਕੇ ਅੱਗੇ ਆਇਆ। ਮੇਰੇ ਘਰ ਦਾ ਕੋਈ ਇਸ ਤਰ੍ਹਾਂ ਦਾ ਮਾਹੌਲ ਨਹੀਂ ਸੀ ਕਿ ਕੋਈ ਸਾਹਿਤ ਨਾਲ ਜੁੜਿਆ ਹੋਵੇ, ਕੋਈ ਰੰਗਕਰਮੀ ਹੋਵੇ। ਉਹ ਮੇਰੇ ਵੱਲ ਹੀ ਵੇਖ ਰਹੇ ਸੀ। ਈਵਨ ਕਿ ਮੈਨੂੰ ਆਪਣੇ ਪਰਿਵਾਰ ਤੋਂ ਇਸ ਤਰ੍ਹਾਂ ਦਾ ਸੁਣਨ ਨੂੰ ਵੀ ਮਿਲਿਆ ਕਿ ਇਹ ਜਿਹੜਾ ਕੰਮ ਤੂੰ ਕਰਨ ਲੱਗਿਆ, ਇਹਦੇ 'ਚੋਂ ਰੋਟੀ ਨਹੀਂ ਮਿਲਦੀ। ਪਰ ਮੈਂ ਉਹਨੂੰ ਦਰਕਨਾਰ ਕੀਤਾ ਔਰ ਆਪਣੇ ਮਿਸ਼ਨ 'ਤੇ ਲੱਗਿਆ ਰਿਹਾ। ਅਤੇ ਸਭ ਤੋਂ ਵੱਡੀ ਗੱਲ, ਲੋਕਾਂ ਦੇ ਵਿੱਚ ਜਾ ਕੇ ਭਾਜੀ ਦੇ ਦੱਸੇ ਹੋਏ ਰਸਤੇ ਉੱਤੇ ਚੱਲ ਕੇ ਪਲੇ ਕੀਤੇ ਅਤੇ ਨਾਲ ਨਾਲ ਸਾਨੂੰ ਨਰੋਆ, ਸੱਜਰਾ ਅਤੇ ਇਤਿਹਾਸਿਕ ਸਾਹਿਤ ਪੜ੍ਹਨ ਨੂੰ ਮਿਲਿਆ।
ਇਹ ਜਿਸ ਤਰ੍ਹਾਂ ਤੁਸੀਂ ਇੱਕ ਮਾਹੌਲ ਵਿੱਚੋਂ ਨਿਕਲੇ, ਇੱਕ ਛੋਟੇ ਜਿਹੇ ਪਿੰਡ ਵਿੱਚੋਂ, ਇੱਕ ਗਰੀਬ ਮਜ਼ਦੂਰ ਦੇ ਘਰ ਦੇ ਵਿੱਚੋਂ ਤੁਸੀਂ ਜਨਮ ਲੈ ਕੇ
ਜੀ
ਆਪਣੀਆਂ ਉਹਨਾਂ ਦਹਿਲੀਜ਼ਾਂ ਨੂੰ ਲੰਘ ਕੇ ਇੱਕ ਉਹਨਾਂ ਬਰੂਹਾਂ ਤੱਕ ਤੁਸੀਂ ਪਹੁੰਚੇ, ਤੁਹਾਨੂੰ ਪਹਿਲੀ ਵਾਰ ਜਿਹੜਾ ਕਿਸ ਤਰ੍ਹਾਂ ਦਾ ਨਾਟਕ ਕਰਕੇ ਜਾਂ ਕੀ ਸੋਚ ਕੇ ਤੁਹਾਨੂੰ ਲੱਗਿਆ ਸੀ ਕਿ ਮੈਂ ਉੱਥੇ ਜਾ ਕਰਕੇ ਇਹ ਸਭ ਕਰਕੇ ਮੈਂ ਕੀ ਹਾਸਲ ਕਰਨਾ ਚਾਹੁੰਦਾ?
ਭਾਟੀਆ ਜੀ, ਇਹ ਬੜਾ ਵਧੀਆ ਸਵਾਲ ਤੁਸੀਂ ਪੁੱਛਿਆ ਕਿ ਨਾਟਕ ਦੀ ਵਿਧਾ ਦੇ ਵਿੱਚ ਰਹਿ ਕੇ ਲੋਕਾਂ ਨੂੰ ਲਾਮਬੱਧ ਕਰਨਾ। ਮੇਰੇ ਜੀਵਨ 'ਚ ਲਾਮਬੱਧ ਕਰਨਾ ਵੀ ਆਇਆ ਅਤੇ ਲਾਮਬੱਧ ਹੋਣਾ ਵੀ ਆਇਆ। ਇਹ ਮੈਂ ਇਸ ਕਰਕੇ ਕਹਿ ਰਿਹਾ ਕਿ ਭਾਜੀ ਦੇ ਨਾਲ ਰਹਿਣ ਤੋਂ ਬਾਅਦ ਮੇਰੇ ਖੁਦ ਦੇ ਪਿੰਡ ਵਾਸੀਆਂ ਨੇ ਇਹ ਤੈਅ ਕਰ ਲਿਆ ਸੀ ਵੀ ਅਸੀਂ ਇਹਨੂੰ ਸਰਪੰਚ ਬਣਾਉਣਾ। ਹੁਣ ਤੁਸੀਂ ਕਹਿ ਲਓ ਵੀ ਜਿਹੜਾ ਵਿਅਕਤੀ ਇਨਕਲਾਬ ਦੀ ਗੱਲ ਕਰ ਰਿਹਾ, ਇਨਕਲਾਬ ਦੀਆਂ ਗੱਲਾਂ ਦੇ ਵਿੱਚੋਂ ਹੱਕਾਂ ਦੀ ਗੱਲ ਕਰ ਰਿਹਾ, ਅਤੇ ਉਸ ਦੇ ਹੱਥ ਦੇ ਵਿੱਚ ਇਸ ਤਰ੍ਹਾਂ ਦੀ ਵਾਗਡੋਰ ਆ ਜੇ ਕਿ ਉਹ ਪਿੰਡ ਦੇ ਸੁਧਾਰ ਵਾਸਤੇ ਕੁਛ ਔਖੇ ਸੌਖੇ ਜਿੰਨੇ ਵੀ ਕਦਮ ਚੁੱਕ ਸਕਦਾ ਸੀ ਉਹ ਚੁੱਕੇ।
ਜੀ ਜੀ।
ਅਤੇ ਮੈਂ ਉਸ ਦੋਹਰੀ ਜ਼ਿੰਦਗੀ ਨੂੰ ਹੰਢਾਇਆ। ਦੋਹਰੀ ਜ਼ਿੰਦਗੀ ਦਾ ਇਹ ਅਸਰ ਇਹ ਰਿਹਾ ਕਿ ਜੋ ਮੈਂ ਨਾਟਕਾਂ ਦੇ ਵਿੱਚ ਕਰਦਾ ਸੀ, ਉਹ ਮੈਨੂੰ ਇੰਝ ਲੱਗਦਾ ਸੀ ਕਿ ਮੈਂ ਕਿਉਂ ਨਾ ਉਸ ਨੂੰ ਆਪਣੇ ਪਿੰਡ 'ਤੇ ਹੰਢਾਵਾਂ, ਕਿਉਂ ਨਾ ਮੈਂ ਆਪਣੇ ਪਿੰਡ ਦੇ ਲੋਕਾਂ ਲਈ ਉਸ ਜੀਵਨ ਨੂੰ ਜੀਵਾਂ। ਅਤੇ ਬੜੀ ਇੱਕ ਰੌਚਕ ਗੱਲ ਵੀ ਜੁੜਦੀ ਹੈ ਕਿ ਮੈਂ ਭਾਜੀ ਦੇ ਨਾਟਕਾਂ ਦੇ ਵਿੱਚ ਇੱਕ ਨਾਟਕ ਸੀ, ਕਵੀ ਹੋਏ ਨੇ ਲੋਕ ਕਵੀ ਸੰਤ ਰਾਮ ਉਦਾਸੀ ਦੀ ਇੱਕ ਰਚਨਾ ਹੈ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਭਾਜੀ ਦਾ ਇਹ ਬੜਾ ਮਕਬੂਲ ਤੇ ਪ੍ਰਸਿੱਧ ਪਲੇ ਹੋਇਆ ਕਮੀਆਂ ਦੇ ਵਿਹੜੇ, ਅਤੇ ਉਸ ਨੂੰ ਭਾਜੀ ਦੇ ਹਰ ਆਰਟਿਸਟ ਨੇ ਲਗਭਗ ਖੇਡਿਆ।
ਅਤੇ ਉਹਦੇ 'ਚ ਮੈਂ ਉਹ ਮੈਂ ਵੀ ਖੇਡਿਆ ਭਾਜੀ ਹੁਣਾਂ ਦੇ ਨਾਲ, ਅਤੇ ਉਹਦੇ 'ਚ ਮੈਂ ਭਾਟੀਆ ਜੀ ਸਰਪੰਚ ਦਾ ਰੋਲ ਕਰਦਾ ਹੁੰਦਾ ਸੀ।
ਜੀ।
ਅਤੇ ਮੈਨੂੰ ਨਹੀਂ ਸੀ ਪਤਾ ਮੈਂ ਉੱਨੀ ਸੌ ਅਠਾਨਵੇਂ ਦੇ ਵਿੱਚ ਨਿੱਜੀ ਤੌਰ 'ਤੇ ਸਰਪੰਚ ਬਣ ਜਾਵਾਂਗਾ। ਇੱਕ ਤਰ੍ਹਾਂ ਦਾ ਸੰਵਾਦ ਜੁੜ ਗਿਆ ਅਤੇ ਮੈਂ ਸਰਪੰਚ ਬਣ ਕੇ ਜਦੋਂ ਸਭ ਤੋਂ ਪਹਿਲੇ ਭਾਜੀ ਹੋਰਾਂ ਨੂੰ ਇਹ ਗੱਲ ਸਾਂਝੀ ਕੀਤੀ ਕਿ ਭਾਜੀ, ਕਮੀਆਂ ਦੇ ਵਿਹੜੇ ਵਾਲਾ ਸਰਪੰਚ ਸੁੱਚਾ ਸਿਉਂ ਅੱਜ ਨਿੱਜੀ ਜ਼ਿੰਦਗੀ ਦੇ ਵਿੱਚ ਇਨਕਲਾਬੀ ਸਰਪੰਚ ਬਣਿਆ।
ਜੀ ਜੀ
ਅਤੇ ਭਾਜੀ ਨੇ ਇੱਕ ਤਰ੍ਹਾਂ ਦਾ ਹਾਸੇ 'ਚ ਵੀ ਗੱਲ ਕਹੀ ਕਿ ਤੂੰ ਸੁੱਚੇ ਵਾਲੇ ਕੰਮ ਨਹੀਂ ਕਰਨੇ। ਅਤੇ ਉਹ ਮੁਕਾਮ ਜਦੋਂ ਤੁਹਾਡੀ ਪਿੱਠ ਦੇ ਉੱਤੇ ਗੁਰਸ਼ਰਨ ਭਾਜੀ ਵਰਗੇ ਕਿਰਦਾਰ ਦੀ ਥਾਪੜਾ ਹੋਵੇ ਅਤੇ ਅਸੀਂ ਫਿਰ ਪਿੱਛੇ ਮੁੜ ਕੇ ਨਹੀਂ ਵੇਖਣਾ। ਜੋ ਇਨਕਲਾਬ ਦੀਆਂ ਗੱਲਾਂ ਭਾਜੀ ਦੀ ਸਟੇਜਾਂ ਤੋਂ ਅਸੀਂ ਪਬਲਿਕ ਵਾਸਤੇ ਬੋਲਦੇ ਸੀ, ਉਸ ਨੂੰ ਹੰਢਾਉਣ ਦਾ ਅਤੇ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੇ ਲਈ ਲੜਨਾ ਅਤੇ ਲੋਕਾਂ ਦੇ ਹੱਕਾਂ ਦੀ ਪਹਿਰਾ ਦੇਣਾ, ਉਹ ਮੇਰੇ ਲਈ ਇੱਕ ਬਹੁਤ ਬੜਾ ਮੁਕਾਮ ਸੀ। ਅਤੇ ਉਸ ਮੁਕਾਮ ਨੇ ਮੈਨੂੰ ਬਹੁਤ ਕੁਝ ਸਿੱਖਣ ਨੂੰ ਸਿਖਾਇਆ, ਬਹੁਤ ਕੁਝ ਸਿੱਖਣ ਨੂੰ ਦਿੱਤਾ।
ਯਾਦਵਿੰਦਰ ਜੀ, ਇੱਕ ਜਿਹੜੀ ਬੜੀ ਗੱਲ ਇਹ ਮਸ਼ਹੂਰ ਰਹੀ ਹੈ ਔਰ ਹਰ ਕੋਈ ਜਾਣਦਾ ਵੀ ਹੈ, ਜਿੰਨੇ ਵੀ ਨਾਟਕਕਾਰ ਨੇ ਜਾਂ ਭਾਈ ਮੰਨਾ ਸਿੰਘ ਜੀ ਨੂੰ ਜਿਹੜੇ ਲੋਕ ਫਾਲੋ ਕਰਦੇ ਆਏ ਆ ਅੱਜ ਤੱਕ, ਉਹ ਇੱਕ ਕਾਮਰੇਡ ਟਾਈਪ ਸੋਚ ਸੀ ਉਹਨਾਂ ਦੀ ਬਹੁਤ ਜ਼ਿਆਦਾ, ਔਰ ਉਹਨਾਂ ਨੇ ਅੱਤਵਾਦ ਦੇ ਖਿਲਾਫ, ਬ੍ਰਾਹਮਣਵਾਦ ਦੇ ਖਿਲਾਫ, ਐਕਸਪਲੋਇਟੇਸ਼ਨ ਦੇ ਖਿਲਾਫ, ਹਰ ਚੀਜ਼ ਜਿਹੜਾ ਇੱਕ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਸੀ ਉਹਨਾਂ ਦੇ ਖਿਲਾਫ ਉਹਨਾਂ ਦੀ ਆਵਾਜ਼ ਜਿਹੜੀ ਹੈ ਉਹ ਆਪਣੇ ਇੱਕ ਨਾਟਕਾਂ ਦੇ ਰਾਹੀਂ ਕੀਤੀ।
ਜੀ। ਜੀ। ਜੀ।
ਹਾਲਾਂਕਿ ਇੱਕ ਸਰਕਾਰੀ ਮੁਲਾਜ਼ਮ ਸਨ, ਉੱਥੋਂ ਵੀ ਉਹਨਾਂ ਨੇ ਆਪਣਾ ਅਸਤੀਫਾ ਦੇ ਕੇ ਆਪਣਾ ਇਸ ਜ਼ਿੰਦਗੀ ਵਿੱਚ ਉਹਨਾਂ ਨੇ ਆਉਣ ਦਾ ਫੈਸਲਾ ਕੀਤਾ ਅਤੇ ਤੁਸੀਂ ਵੀ ਉਹਨਾਂ ਨੂੰ ਫਾਲੋ ਕੀਤਾ।
ਜੀ ਜੀ।
ਤੁਹਾਨੂੰ ਉਹਨਾਂ ਨੂੰ ਜਦੋਂ ਤੁਸੀਂ ਫਾਲੋ ਕੀਤਾ ਔਰ ਇਹ ਨਾਟਕ ਪਲੇ ਸ਼ੁਰੂ ਕੀਤੇ, ਉਹਨਾਂ ਨੂੰ ਪਲੇ ਕਰਨ ਦੇ ਵਿੱਚ ਕਿੱਦਾਂ ਦੀਆਂ ਤੁਹਾਡੀਆਂ ਔਕੜਾਂ ਆਈਆਂ? ਜਿੱਥੇ ਤੱਕ ਲੱਗਦਾ ਵੀ ਸ਼ਾਇਦ ਤੁਸੀਂ ਵੀ ਉਹਨਾਂ ਨਾਲ ਰਹੇ ਹੋਵੋਗੇ, ਕੁਛ ਐਫ ਆਈ ਆਰ ਦਰਜ ਵੀ ਹੋ ਗਈਆਂ ਸਨ ਪੰਜਾਬ ਦੇ ਵਿੱਚ ਕਈ ਜਗ੍ਹਾ 'ਤੇ। ਅਤੇ
ਇਸ ਤਰ੍ਹਾਂ ਦਾ ਮਾਹੌਲ ਅਸੀਂ ਕਈ ਵਾਰ ਹੰਢਾਇਆ। ਕਿਸ ਇਹ ਜਿਹੜਾ ਫੈਸਲਾ ਮੇਰਾ ਖੁਦ ਦਾ ਫੈਸਲਾ ਸੀ ਕਿ ਜਿਸ ਉਮਰ 'ਚ ਮੈਂ ਆਪਣੇ ਬਚਪਨ ਦੀਆਂ ਖੇਡਾਂ ਖੇਡਣੀਆਂ ਸੀ, ਆਪਣੀ ਯੰਗ ਉਮਰ ਦੇ ਵਿੱਚ ਜੋ ਵੀ ਬੱਚੇ ਦੀ ਇੱਕ ਰੌਚਿਕਤਾ ਹੁੰਦੀ ਹੈ ਕਿ ਮੈਂ ਇਹ ਕਰਨਾ, ਮੈਂ ਖੇਡ ਖੇਡਣੀ ਹੈ, ਮੈਂ ਉੱਧਰ ਜਾਣਾ, ਅਸੀਂ ਉਹ ਸਾਰੀ ਚੀਜ਼ਾਂ ਛੱਡ ਕੇ ਸਿਰਫ ਇਨਕਲਾਬ ਦੇ ਰਸਤੇ ਤੁਰੇ ਸੀ। ਅਤੇ ਉਹਦੇ 'ਚ ਕਈ ਵਾਰ ਇਸ ਤਰ੍ਹਾਂ ਦਾ ਵੀ ਹੋਇਆ ਕਿ ਅਸੀਂ ਭਾਜੀ ਹੋਰਾਂ ਨੂੰ ਇਸ ਤਰ੍ਹਾਂ ਦੀ ਸਟੇਜਾਂ ਦੇ ਉੱਪਰ ਵੀ ਬੁਲਾਇਆ ਗਿਆ ਜਿੱਥੇ ਕਿ ਬਹੁਤ ਸਮੇਂ ਦੀ ਸਰਕਾਰਾਂ ਦੇ ਵੱਡੇ ਆਗੂਆਂ ਨੇ ਉਹਨਾਂ ਨਾਟਕਾਂ ਨੂੰ ਦੇਖਿਆ ਅਤੇ ਜਦੋਂ ਉਹਨਾਂ ਨੇ ਕਰਾਰੀ ਚੋਟ ਨੂੰ ਵੇਖਿਆ ਤਾਂ ਕਈ ਵਾਰ ਅਰੈਸਟ ਵੀ ਹੋਏ। ਇੱਕ ਬੜਾ ਤੁਹਾਨੂੰ ਦੱਸਾਂ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਇਹ ਕਹਿ ਲਓ ਸਿਆਸਤ ਦੇ ਵਿੱਚ ਥੰਮ੍ਹ ਮੰਨੇ ਗਏ। ਇੱਕ ਵੱਡੇ ਨੇਤਾ ਦੇ ਪੋਤਰੇ ਨੇ ਇੱਕ ਵਿਦੇਸ਼ ਦੀ ਲੜਕੀ ਨਾਲ ਕਾਂਡ ਕੀਤਾ ਸੀ ਅਤੇ ਉਹ ਜਦੋਂ ਕਾਂਡ ਹੋਇਆ, ਉਸ ਤੋਂ ਪਹਿਲੇ ਸਭ ਤੋਂ ਪਹਿਲੇ ਗੁਰਸ਼ਰਨ ਭਾਜੀ ਨੇ ਉਸ ਨਾਟਕ ਨੂੰ ਲਿਖਿਆ ਅਤੇ ਅਸੀਂ ਉਸ ਜਗ੍ਹਾ 'ਤੇ ਉਹ ਨਾਟਕ ਖੇਡਿਆ ਅਤੇ ਸਾਨੂੰ ਕੁਛ ਟਾਈਮ ਵਾਸਤੇ ਅਰੈਸਟ ਵੀ ਕੀਤਾ ਸੀ ਅਤੇ ਇਸ ਤਰ੍ਹਾਂ ਦੇ ਮੁਕਾਮ ਕਾਫੀ ਆਏ। ਭਾਜੀ ਨੇ ਕਦੇ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਕੀਤੀ ਅਤੇ ਉਹਨਾਂ ਦੇ ਚਾਹਣ ਵਾਲਿਆਂ ਨੇ ਮਿੰਟ ਨਹੀਂ ਲਾਇਆ ਕਿ ਉਹਨਾਂ ਨੂੰ ਕਿਵੇਂ ਅਰੈਸਟ ਤੋਂ, ਜੇ ਅਰੈਸਟ ਹੋਇਆ ਤਾਂ ਬਾਹਰ ਕਿਵੇਂ ਕੱਢਣਾ। ਗੁਰਸ਼ਰਨ ਵਰਗੀ ਹਸਤੀ ਨੂੰ ਹੱਥ ਪਾਉਣਾ ਅਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜੇ ਪੰਜਾਬ 'ਚ ਉਹਨਾਂ ਨੂੰ ਚਾਹਣ ਵਾਲੇ ਲੋਕਾਂ ਦਾ ਜਿਹੜਾ ਇੱਕ ਇਨਕਲਾਬ ਦਾ ਝੰਡਾ ਬੁਲੰਦ ਹੋਣਾ, ਇਹ ਇੱਕ ਬਹੁਤ ਵੱਡੀ ਗੱਲ ਸੀ।
ਅੱਜ ਵੀ ਉਹਨਾਂ ਦੇ ਕਈ ਨਾਟਕ ਲਿਖੇ ਗਏ ਨੇ, ਕਈ ਕਿਤਾਬਾਂ ਉਹਨਾਂ ਦੇ ਨਾਟਕ ਸੰਗ੍ਰਹਿ ਵੀ ਲਿਖੇ ਗਏ।
ਜੀ।
ਗੁਰਚਰਨ ਭਾਜੀ ਦੇ ਅੱਜ ਵੀ ਬੜੇ ਫੇਮਸ ਨੇ ਔਰ ਪੰਜਾਬ ਵਿੱਚ ਅਸੀਂ ਦੇਖਦੇ ਹਾਂ ਕਈ ਜਗ੍ਹਾ 'ਤੇ ਜਾਂ ਜਿਹੜੇ ਰੰਗਕਰਮੀ ਨੇ, ਐਸੇ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਦੇ ਨਾਟਕਾਂ ਨੂੰ ਵੀ ਅੱਜ ਵੀ ਨਾ ਕੇਵਲ ਪੰਜਾਬੀ 'ਚ ਬਲਕਿ ਦੂਸਰੀਆਂ ਭਾਸ਼ਾਵਾਂ 'ਚ ਵੀ ਪਲੇਅ ਕਰਦੇ ਨੇ। ਅਸੀਂ ਉਹਨਾਂ ਤੋਂ ਸਾਰੀ ਚੀਜ਼ਾਂ ਤੋਂ ਸਬਕ ਲੈਂਦੇ ਹੋਏ ਜਾਂ ਉਹਨਾਂ ਤੋਂ ਜਿਹੜੀ ਅਸੀਂ ਸਿੱਖਿਆ, ਕੀ ਕਹਿਣਾ ਚਾਹੁੰਦੇ ਹੋ ਕਿ ਉਹ ਅੱਜ ਸਮਾਜ ਨੂੰ ਉਹਨਾਂ ਨੂੰ ਫਾਲੋ ਕਰਨਾ ਚਾਹੀਦਾ ਜਾਂ ਅੱਜ ਦਾ ਜਿਹੜਾ ਮਾਹੌਲ ਹੈ ਉਹ ਤਾਂ ਉਸ ਟਾਈਮ ਤੋਂ ਵੀ ਜ਼ਿਆਦਾ ਕਿਧਰੇ ਰਿਵਰਸ ਹੈ ਔਰ ਲੋਕਾਂ ਨੂੰ ਉਹਨਾਂ ਨੂੰ ਫਿਰ ਯਾਦ ਕਰਦੇ ਹੋਏ ਉਹ ਚੀਜ਼ਾਂ ਜਿਹੜੀਆਂ ਸਾਹਮਣੇ ਲਿਆਉਣੀਆਂ?
ਜੀ, ਭਾਜੀ, ਇਹ ਇੱਕ ਤਰ੍ਹਾਂ ਦਾ ਇਸ ਤਰ੍ਹਾਂ ਦਾ ਸਵਾਲ ਹੈ ਕਿ ਅੱਜ ਦਾ ਜਿਹੜਾ ਮਾਹੌਲ ਹੈ, ਅੱਜ ਦੇ ਮਾਹੌਲ ਦੇ ਵਿੱਚ ਗੁਰਸ਼ਰਨ ਦੀ ਬਹੁਤ ਲੋੜ ਹੈ। ਗੁਰਸ਼ਰਨ ਭਾਜੀ ਨੇ ਜਿਹੜੀ ਚਿਣਗ, ਜਿਹੜੀ ਇੱਕ ਮੂਵਮੈਂਟ ਚਲਾਈ ਹੈ, ਉਹ ਮੂਵਮੈਂਟ ਭਾਵੇਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਉਹਨਾਂ ਦੇ ਪਤਾ ਨਹੀਂ ਕਿੰਨੇ ਹੀ ਕਲਾਕਾਰ ਹੈ ਜਿਹੜੇ ਇਸ ਨੂੰ ਚਲਾ ਰਹੇ ਹੈ। ਮੈਂ ਜੇ ਉਂਗਲਾਂ 'ਤੇ ਨਾਮ ਗਿਣਾਂ ਤਾਂ ਮੇਰੀ ਉਂਗਲ ਛੋਟੀ ਪੈ ਜਾਏਗੀ। ਭਾਜੀ ਨੇ ਹਰ ਸ਼ਹਿਰ ਦੇ ਵਿੱਚੋਂ ਆਪਣੇ ਕਲਾਕਾਰ ਬਣਾਏ ਹੈ। ਅਤੇ ਹੁਣ ਜਿਹੜੀ ਅੱਜ ਦੀ ਪੀੜ੍ਹੀ ਹੈ, ਉਹ ਜਿਨ੍ਹਾਂ ਨੇ ਭਾਜੀ ਨੂੰ ਸਿਰਫ ਗੱਲਾਂ 'ਚ ਦੇਖਿਆ, ਫੋਟੋਆਂ 'ਚ ਦੇਖਿਆ, ਕਿਤਾਬਾਂ 'ਚ ਦੇਖਿਆ, ਉਹ ਮਹਿਸੂਸ ਕਰਦੇ ਕਿ ਉਹ ਭਾਜੀ ਕਿਸ ਤਰ੍ਹਾਂ ਦਾ ਕਿਰਦਾਰ ਹੋਏਗਾ, ਕਿਸ ਤਰ੍ਹਾਂ ਉਹ ਲੋਕਾਂ ਨੂੰ ਲਾਮਬੰਦ ਕਰਦਾ ਹੋਏਗਾ। ਪਰ ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਰਹਿ ਕੇ ਉਸ ਉਸ ਜਿਹੜੇ ਇਹ ਕਹਿ ਲਓ ਮਾਹੌਲ ਨੂੰ ਆਪਣੇ ਪਿੰਡੇ 'ਤੇ ਹੰਢਾਇਆ। ਅਤੇ ਇਹ ਇਹ ਬਹੁਤ ਵੱਡੀ ਗੱਲ ਹੈ ਕਿ ਉਹਨਾਂ ਦੀਆਂ ਲਿਖੀਆਂ ਰਚਨਾਵਾਂ, ਉਹਨਾਂ ਦੇ ਲਿਖੇ ਪਲੇ ਪੰਜਾਬੀ ਮਾਂ ਬੋਲੀ ਦੇ ਨਾਲ ਨਾਲ ਦੂਜੀਆਂ ਭਾਸ਼ਾਵਾਂ 'ਚ ਵੀ ਖੇਡੇ ਜਾ ਰਹੇ ਹੈ। ਇਹ ਬੜਾ ਫਖਰ ਹੈ ਕਿ ਇਸ ਤਰ੍ਹਾਂ ਦੇ ਸੁਨੇਹੇ ਸਮਾਜ ਦੇ ਵਿੱਚ ਲਗਾਤਾਰ ਉਜਾਗਰਤਾ ਦੇ ਤੌਰ 'ਤੇ ਆਉਂਦੇ ਰਹਿਣ, ਤਾਂ ਹੀ ਇਸ ਸਮਾਜ ਦਾ ਜਿਹੜਾ ਹੈ ਸੁਧਾਰ ਹੋ ਸਕਦਾ।
ਜੀ, ਤੇ ਇਹ ਤਾਂ ਗੱਲਾਂ ਅੱਜ ਸਾਡੀਆਂ ਰਹੀਆਂ ਗੁਰਸ਼ਰਨ ਭਾਜੀ ਨੂੰ ਯਾਦ ਕਰਦੇ ਹੋਏ, ਜਿਹੜਾ ਸਾਡੇ ਯਾਦਵਿੰਦਰ ਸਿੰਘ ਕਲੌਲੀ ਜੀ ਨੇ ਉਹਨਾਂ ਦੇ ਨਾਲ ਆਪਣਾ ਇੱਕ ਬਚਪਨ ਤੋਂ ਲੈ ਕੇ ਹੁਣ ਤੱਕ ਦਾ ਜੀਵਨ ਜਿਹੜਾ ਉਹਨਾਂ ਦੀ ਜ਼ਿੰਦਗੀ ਤੱਕ ਔਰ ਉਹਨਾਂ ਦੇ ਜਾਣ ਤੋਂ ਬਾਅਦ ਵੀ ਹੰਢਾਇਆ ਔਰ ਆਪਣਾ ਉਹਨੂੰ ਅਪਣਾਇਆ ਵੀ ਹੈ। ਲੇਕਿਨ ਉਸ ਦੇ ਨਾਲ ਨਾਲ ਯਾਦਵਿੰਦਰ ਸਿੰਘ ਕਲੌਲੀ ਜੀ ਨੇ ਆਪਣੇ ਪਿੱਛੇ ਜਿਹੇ ਇੱਕ ਕਿਤਾਬ ਕੁਝ ਸਮਾਂ ਪਹਿਲਾਂ ਹੀ ਲਿਖੀ, ਜਿਹੜਾ ਕਾਵਿ ਸੰਗ੍ਰਹਿ ਹੈ, ਉਹ ਕਾਵਿ ਸੰਗ੍ਰਹਿ ਵੀ ਜਿਹੜਾ ਆਇਆ ਹੈ ਔਰ ਉਹ ਉਸ ਕਾਵਿ ਸੰਗ੍ਰਹਿ ਵਿੱਚ ਅਹਿਸਾਸਾਂ ਦੀ ਗੰਢ ਜਿਹੜੀ ਹੈ ਉਹ ਲਿਖੀ ਗਈ ਹੈ, ਜਿਸ ਵਿੱਚ ਜਿਸ ਦੇ ਭੂਮਿਕਾ ਗੁਰਸ਼ਰਨ ਸਿੰਘ ਜੋਗੀ ਅਤੇ ਹੋਰ ਵੀ ਕਈ ਉੱਘੇ ਜਿਹੜੇ ਸਾਡੇ ਲੇਖਕ ਨੇ, ਪ੍ਰੋਫੈਸਰ ਨੇ, ਉਹਨਾਂ ਨੇ ਵੀ ਲਿਖੀ ਹੈ, ਜਿਹਦੇ ਵਿੱਚ ਨਰਿੰਦਰ ਘੁਗਿਆਣਵੀ ਜੀ ਵੀ ਹਨ ਅਤੇ ਮੱਟੂ ਜੀ ਨੇ ਵੀ ਲਿਖੀ ਹੈ। ਔਰ ਇਸ ਵਿੱਚ ਬੜੀਆਂ ਚੋਣਵੀਆਂ ਉਹਨਾਂ ਦੀਆਂ ਬੜੀਆਂ ਪ੍ਰਭਾਵਸ਼ਾਲੀ ਸਾਹਿਤਕ ਜਿਹੜਾ ਇਹਨਾਂ ਦੀ ਇਹਨਾਂ ਦੀ ਦੇਣ ਹੈ। ਇਸ ਲਈ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ।
ਅਤੇ ਇਹ ਮੈਂ ਚਾਹਾਂਗਾ ਕਿ ਸਾਡੇ ਦਰਸ਼ਕ ਵੀ ਜਿਹੜੇ ਸਾਹਿਤਕ ਦੇ ਪੁਜਾਰੀ ਨੇ, ਜਿਹੜੇ ਇਸ ਦੇ ਆਸ਼ਿਕ ਨੇ, ਉਹ ਜ਼ਰੂਰ ਇਸ ਨੂੰ ਪੜ੍ਹਨ ਔਰ ਇਸ ਦਾ ਲਾਹਾ ਉਹਨਾਂ ਨੂੰ ਵੀ ਚੱਕਣਾ ਚਾਹੀਦਾ ਹੈ। ਅਤੇ ਇਸ ਵਿੱਚ ਉਹ ਵੀ ਚੀਜ਼ਾਂ ਨੇ ਕਿ ਐਸੀਆਂ ਕਵਿਤਾਵਾਂ ਵੀ ਹਨ ਜਿਹੜੀਆਂ ਸਕੂਲਾਂ ਵਿੱਚ ਵੀ ਪੜ੍ਹਾਉਣ ਦੀ ਉਹਨਾਂ ਨੂੰ ਲੋੜ ਹੈ, ਲੋਕਾਂ ਨੂੰ ਜਗਾਉਣ ਦੀ ਲੋੜ ਹੈ। ਅਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਖੁਦ ਵੀ ਇੱਕ ਕਲਾਕਾਰ ਰਹੇ ਨੇ, ਅਤੇ ਉਹਨਾਂ ਨੂੰ ਵੀ ਚਾਹੀਦਾ ਕਿ ਉਹ ਯਾਦਵਿੰਦਰ ਸਿੰਘ ਕਲੌਲੀ ਜੀ ਦੀ ਇਹ ਕਾਵਿ ਸੰਗ੍ਰਹਿ ਵਿੱਚੋਂ ਕੁਝ ਚੁਣਵੀਆਂ ਕਵਿਤਾਵਾਂ ਜਿਹੜੀਆਂ ਉਹ ਸਕੂਲਾਂ ਦੇ ਪਾਠਕ੍ਰਮ ਵਿੱਚ ਇਸ ਨੂੰ ਲਾਗੂ ਕਰਨਾ ਚਾਹੀਦਾ ਹੈ। ਅਤੇ ਮੈਂ ਚਾਹਾਂਗਾ ਤੁਸੀਂ ਇਸ ਵਿੱਚੋਂ ਕੋਈ ਪੜ੍ਹ ਕੇ ਆਪਣੀ ਜਿਹੜੀ ਤੁਹਾਨੂੰ ਬਹੁਤ ਅੱਛੀ ਲੱਗੀ ਹੋਵੇ ਅਤੇ ਸਾਡੇ ਦਰਸ਼ਕਾਂ ਨੂੰ।
ਹਾਂ, ਜ਼ਰੂਰ ਜ਼ਰੂਰ ਭਾਟੀਆ ਜੀ, ਇਹ ਮੇਰੇ ਲਈ ਬੜਾ ਫਖਰ ਵਾਲਾ ਮਾਣ ਹੋਏਗਾ ਕਿ ਮੈਂ ਆਪਣੀ ਲਿਖੀ ਰਚਨਾ ਸਰੋਤਿਆਂ ਨਾਲ ਸਾਂਝੀ ਕਰਾਂ। ਇਹਦੇ 'ਚ ਇੱਕ ਕਵਿਤਾ ਹੈ, ਕਵਿਤਾ ਤੇ ਅਹਿਸਾਸ।
ਜੀ।
ਕਵਿਤਾ ਲਿਖਣ ਦੀ ਕੋਸ਼ਿਸ਼ ਵਿੱਚ ਅਕਸਰ ਲੀਕਾਂ ਵਾਹੁੰਦਾ, ਬੇਕਸੂਰ ਕਾਗਜ਼ਾਂ ਦਾ ਹਰ ਵਾਰੀ ਦੋਸ਼ੀ ਬਣ ਜਾਂਦਾ।
ਵਾਹ।
ਅੱਜ ਤੇ ਕਾਗਜ਼ ਮੈਨੂੰ ਖੁਦ ਕਹਿਣ ਲੱਗੇ, ਭਰਾਵਾ ਤੂੰ ਕੀ ਲਿਖ ਰਿਹਾ ਹੈ? ਮੈਂ ਕਵਿਤਾ ਲਿਖ ਰਿਹਾ ਹਾਂ। ਉਸ ਆਖਿਆ, ਕਵਿਤਾ ਹੁੰਦੀ ਕੀ ਹੈ? ਕਾਗਜ਼ ਮੇਰੇ ਵੱਲ ਬੜੀ ਗੰਭੀਰਤਾ ਨਾਲ ਤੱਕ ਰਹੇ ਸਨ।
ਤੇ ਮੇਰੇ ਕੋਲ ਉਹਨਾਂ ਨੂੰ ਜਵਾਬ ਦੇਣ ਵਾਸਤੇ ਕੋਈ ਵੀ ਉੱਤਰ ਨਹੀਂ ਸੀ। ਅਚਾਨਕ ਭੱਜੀ ਹੋਈ ਬੱਤੀ ਨੇ ਦਸਤਕ ਦਿੱਤੀ ਤੇ ਸਾਡੇ ਦੋਵਾਂ ਵਿਚਲੇ ਅੰਤਲੇ ਅਹਿਸਾਸ ਨੂੰ ਤੋੜਿਆ। ਪੱਖੇ ਦੀ ਤੇਜ਼ ਹਵਾ ਨੇ ਮੇਰੇ ਹੱਥ ਵਿੱਚ ਫੜੇ ਹੋਏ ਕਾਗਜ਼ਾਂ ਨੂੰ ਛੁੱਟਣ ਲਈ ਮਜਬੂਰ ਕਰ ਦਿੱਤਾ। ਭੱਜਦੇ ਹੋਏ ਕਾਗਜ਼ ਉਹਨਾਂ ਨਿਹੱਥੇ ਬੇਜ਼ੁਬਾਨ ਕਾਗਜ਼ਾਂ ਵੱਲ ਚਲੇ ਗਏ ਤੇ ਮੈਂ ਇਹ ਸਭ ਵੇਖ ਕੇ ਹੈਰਾਨ ਸੀ। ਸ਼ਾਇਦ ਉਹ ਮੈਨੂੰ ਇਹ ਗੱਲ ਕਹਿ ਰਹੇ ਹੋਣ ਕਿ ਇਹ ਕਵਿਤਾ ਤੇ ਕੀ ਲਿਖਦਾ ਹੈ, ਇਸ ਨੂੰ ਖੁਦ ਪਤਾ ਨਹੀਂ ਕਿ ਕਵਿਤਾ ਹੁੰਦੀ ਕੀ ਹੈ। ਭੱਜੇ ਹੋਏ ਕਾਗਜ਼ ਦਸਤਕ ਦੇ ਰਹੇ ਸਨ, ਸ਼ਾਇਦ ਉਹਨਾਂ ਬੇਜ਼ੁਬਾਨ ਕਾਗਜ਼ਾਂ ਕੋਲੋਂ ਕਵਿਤਾ ਦੇ ਅਰਥ ਸਮਝਣ ਲਈ ਜਾਂ ਮੈਨੂੰ ਸਮਝਾਉਣ ਲਈ।
ਵਾਹ,
ਇਹ ਕਵਿਤਾ ਜੀ।
ਬਹੁਤ ਖੂਬ, ਬਹੁਤ ਖੂਬ।
ਇੱਕ ਇਹ ਸਰੋਤਿਆਂ ਲਈ ਇੱਕ ਜਿਹੜੀ ਬਹੁਤ ਅੱਛੀ, ਜਿਸ ਦੀ ਅੱਜ ਵੀ ਲੋੜ ਹੈ ਕਿ ਰਾਵਾਂ ਔਕੜਾਂ ਨਾਲ ਭਰੀਆਂ ਜਦੋਂ ਤੱਕ ਸੂਹੀ ਸਵੇਰ ਬਾਕੀ ਹੈ।
ਜੀ, ਆਹਾ, ਕੀ ਬਾਤ ਹੈ।
ਰਾਵਾਂ ਔਕੜਾਂ ਨਾਲ ਭਰੀਆਂ ਜਦੋਂ ਤੱਕ ਸੂਹੀ ਸਵੇਰ ਬਾਕੀ ਹੈ, ਨਿਰਭੈ ਹੋ ਕੇ ਚੱਲਣਾ ਜਦੋਂ ਤੱਕ ਸੰਗਰਾਮ ਬਾਕੀ ਹੈ।
ਵਾਹ ਜੀ ਵਾਹ, ਵਾਹ ਵਾਹ ਵਾਹ, ਬਹੁਤ ਖੂਬ
ਮਨਸੂਰ ਵੀ ਸੂਲੀ ਚੜ੍ਹਿਆ, ਭਾਟੀਆ ਜੀ, ਮਨਸੂਰ ਵੀ ਸੂਲੀ ਚੜ੍ਹਿਆ, ਜ਼ਹਿਰ ਸੁਕਰਾਤ ਨੇ ਪੀਤੀ ਹੈ।
ਜੀ, ਵਾਹ,
ਜਿਸ ਡਗਰ ਤੇ ਤੂੰ ਚੱਲਿਆ ਉਸ ਦਾ ਉਸ ਦੀ ਸੌਗਾਤ ਬਾਕੀ ਹੈ।
ਕੀ ਬਾਤ ਹੈ, ਕੀ ਬਾਤ ਹੈ, ਬਹੁਤ ਖੂਬ। ਤੇ ਇਹ ਸਾਡੇ ਦਰਸ਼ਕਾਂ ਲਈ, ਸਰੋਤਿਆਂ ਲਈ ਯਾਦਵਿੰਦਰ ਸਿੰਘ ਕਲੌਲੀ ਜੀ ਨੇ ਆਪਣੀਆਂ ਦੋ ਰਚਨਾਵਾਂ ਪੇਸ਼ ਕੀਤੀਆਂ ਨੇ। ਮੈਂ ਚਾਹਾਂਗਾ ਕਿ ਤੁਸੀਂ ਇੱਕ ਵਾਰੀ ਫਿਰ ਯਾਦਵਿੰਦਰ ਜੀ ਦੀ ਲਿਖੀ ਇਸ ਕਿਤਾਬ ਨੂੰ ਹਰ ਉਸ ਪਾਠਕ ਤੱਕ, ਸਰੋਤੇ ਤੱਕ ਜ਼ਰੂਰ ਪਹੁੰਚਾਓ। ਤੁਸੀਂ ਵੀ ਇਸ ਨੂੰ ਮਾਰਕੀਟ 'ਚੋਂ ਲੈ ਸਕਦੇ ਹੋ ਅਤੇ ਜਲਦੀ ਹੀ ਇੱਕ ਨਾਵਲ ਵੀ ਆਉਣ ਵਾਲਾ ਹੈ ਜਿਹੜਾ ਉਹਨਾਂ ਨੇ ਲਿਖਿਆ ਹੈ, ਔਰ ਕਿਸ ਜ਼ਿੰਦਗੀ ਦੇ ਆਧਾਰ 'ਤੇ ਆਪਾਂ ਇਹ ਆਖਰੀ ਸਵਾਲ ਉਹਨਾਂ ਤੋਂ ਪੁੱਛ ਕੇ ਫਿਰ ਇਜਾਜ਼ਤ ਲਵਾਂਗੇ। ਜੀ ਯਾਦਵਿੰਦਰ ਜੀ।
ਭਾਜੀ, ਜਿਵੇਂ ਅਸੀਂ ਇਸ ਕਿਤਾਬ ਦੇ ਵਿੱਚ ਇਹਦਾ ਜਿਹੜਾ ਟਾਈਟਲ ਰੱਖਿਆ ਹੈ ਅਹਿਸਾਸਾਂ ਦੀ ਗੰਢ, ਤੇ ਇਹਦੇ ਨਾਲ ਇੱਕ ਸੂਫੀਆਨਾ ਮੁਦਰਾ ਜਿਹੜੀ ਹੈ ਇਹਦੇ 'ਚ ਦਿਖਾਈ ਦੇ ਰਹੀ ਹੈ। ਇਹ ਸਥਿਤੀ ਉਦੋਂ ਬਣਦੀ ਹੈ ਕਿ ਜਦੋਂ ਤੁਹਾਡੇ ਸ਼ਬਦਾਂ ਨੂੰ ਘੁੰਗਰੂ ਲੱਗ ਜਾਣ, ਤੁਹਾਡੇ ਸ਼ਬਦ ਨੱਚ ਨੱਚ ਕੇ ਦੁਹਾਈ ਦੇਣ ਕਿ ਤੁਸੀਂ ਇਹ ਗੱਲ ਕਰਨੀ ਹੈ।
ਹੋ ਸਕਦਾ ਕਿ ਇਹਦੇ 'ਚ ਬਹੁਤ ਉਣਤਾਈਆਂ ਹੋਣਗੀਆਂ, ਮੇਰੀ ਇਹ ਪਲੇਠੀ ਕਿਤਾਬ ਹੈ, ਪਰ ਮੈਂ ਕੋਸ਼ਿਸ਼ ਕਰ ਰਿਹਾ ਕਿ ਜਿਹੜੀ ਅਗਲਾ ਮੈਂ ਨਾਵਲ ਲਿਖ ਰਿਹਾ, ਨਦੀਓਂ ਪਾਰਲਾ ਖੂਹ, ਉਹਦੇ 'ਚ ਇੱਕ ਗਰੀਬੀ ਤੋਂ ਲੈ ਕੇ ਜ਼ਿੰਦਗੀ ਦੇ ਮੁਕਾਮ, ਸੰਘਰਸ਼ ਦੀ ਦਾਸਤਾਂ, ਇਹ ਉਹਦੇ 'ਚ ਹਾਲੇ ਛਪਣ ਅਧੀਨ ਹੈ। ਉਹ ਜਲਦ ਹੀ ਸਰੋਤਿਆਂ ਦੀ, ਪਾਠਕਾਂ ਦੀ ਝੋਲੀ ਦੇ ਵਿੱਚ ਮੈਂ ਮਾਂ ਬੋਲੀ ਦੀ ਸੇਵਾ ਕਰਦਾ ਰਹਾਂਗਾ ਅਤੇ ਜਲਦੀ ਤੁਹਾਨੂੰ ਇਹ ਖੁਸ਼ਖਬਰੀ ਮੈਂ ਸਾਂਝੀ ਕਰਾਂਗਾ।
ਯਾਦਵਿੰਦਰ ਜੀ ਦੀ ਜ਼ਿੰਦਗੀ ਬਚਪਨ ਤੋਂ ਲੈ ਕੇ ਇੱਕ ਸਾਹਿਤਕਾਰ ਤੱਕ, ਇੱਕ ਰੰਗਕਰਮੀ ਤੋਂ ਬਾਅਦ ਇੱਕ ਸਾਹਿਤਕਾਰ, ਇੱਕ ਕਵੀ ਦੇ ਰੂਪ 'ਚ, ਇੱਕ ਨਾਵਲਕਾਰ ਦੇ ਰੂਪ ਵਿੱਚ ਆਪ ਜੀ ਦੇ ਸਾਹਮਣੇ ਆਈ ਹੈ। ਅੱਜ ਉਹ ਬੱਚਿਆਂ ਨੂੰ ਪੰਜਾਬੀ ਦੀ ਤਾਲੀਮ ਵੀ ਦੇ ਰਹੇ ਹਨ, ਇੱਕ ਸਰਕਾਰੀ ਅਧਿਆਪਕ ਦੇ ਤੌਰ 'ਤੇ ਬੱਚਿਆਂ ਨੂੰ ਸਿੱਖਿਆ ਵੀ ਦੇ ਰਹੇ ਨੇ ਅਤੇ ਸਮਾਜ ਨੂੰ ਵੀ ਸੰਦੇਸ਼ ਦੇ ਰਹੇ ਨੇ। ਉਹ ਆਪਣੇ ਲੈਵਲ 'ਤੇ ਜਿੰਨੀ ਵੀ ਸੇਵਾ ਕਰ ਰਹੇ ਨੇ, ਇਹ ਇੱਕ ਬਹੁ ਬਹੁਪੱਖੀ ਬਹੁਮੁਖੀ ਜਿਹੜਾ ਪ੍ਰਤਿਭਾ ਦੀ ਪਹਿਚਾਣ ਵੀ ਹੈ ਅਤੇ ਇਸ ਪਹਿਚਾਣ ਲਈ ਯਾਦਵਿੰਦਰ ਸਿੰਘ ਕਲੌਲੀ ਜੀ ਦਾ ਕੋਈ ਨਾ ਸਾਨੀ ਹੈ, ਨਾ ਬੇਜੋੜ ਉਸਦਾ ਕੋਈ ਮੁਕਾਬਲਾ ਹੈ ਅਤੇ ਨਾ ਹੀ ਉਸਦੇ ਉਹ ਆਪਣੀ ਪਹਿਚਾਣ ਦੇ ਮੁਹਤਾਜ ਹਨ। ਇਸ ਦੇ ਨਾਲ ਹੀ ਆਪ ਜੀ ਤੋਂ ਇਜਾਜ਼ਤ ਚਾਹਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।